ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke, ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਹਰਪਿੰਦਰ ਸਿੰਘ ਜੀ, ਜੋ ਕਿ ਭਰਾ ਨੇ ਸ਼ਹੀਦ ਭਾਈ ਸ਼ਰਨਪਾਲ ਸਿੰਘ, ਪਿੰਡ ਸਿੰਘਪੁਰਾ, ਜ਼ਿਲ੍ਹਾ ਤਰਨਤਾਰਨ। ਤੇ ਇਹਨਾਂ ਦੀ ਵੀਡੀਓ ਵੀ ਅਸੀਂ ਸੰਗਤ ਦੇ ਨਾਲ ਸਾਂਝੀ ਕੀਤੀ ਆ। ਜਿੱਥੇ ਇਹਨਾਂ ਦਾ ਭਰਾ ਸ਼ਹੀਦ ਹੋਇਆ, ਉੱਥੇ ਆਪ ਵੀ ਇਹਨਾਂ ਨੇ ਪੁਲਿਸ ਹਿਰਾਸਤ ਦੇ ਵਿੱਚ ਬੜੇ ਤਸ਼ੱਦਦ ਸਹੇ ਆ, ਬਲਕਿ CBI ਦੀ ਜਦੋਜਹਿਦ ਦੇ ਤਹਿਤ ਫਿਰ ਇਹਨਾਂ ਨੂੰ ਬਰਾਮਦ ਕੀਤਾ ਸੀਗਾ ਪੁਲਿਸ ਦੀ ਨਜਾਇਜ਼ ਹਿਰਾਸਤ ਚੋਂ। ਤੇ ਬੜਾ ਆਪ ਵੀ ਇਹਨਾਂ ਨੇ ਕਸ਼ਟ ਸਹਿਆ। ਤੇ ਇਹਨਾਂ ਨੇ ਫੋਨ ਕੀਤਾ ਸੀ ਪਿਛਲੇ ਦਿਨੀ ਕਿ ਇਹਨਾਂ ਦੀ ਸਿੰਘਣੀ ਦੀ ਤਬੀਅਤ ਕੁਛ ਢਿੱਲੀ ਆ। ਤੇ ਅੱਜ ਉਹਨਾਂ ਦੀ ਉਸ ਗੱਲ ਨੂੰ ਜਾਣਕਾਰੀ ਹੋਣ ਤੋਂ ਬਾਅਦ ਅਸੀਂ ਹਾਂਗਕਾਂਗ ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ 10,000 ਰੁਪਈਆ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ। ਹਰਪਿੰਦਰ ਸਿੰਘ ਜੀ, ਕੀ ਗੱਲਬਾਤ ਹੋਈ ਆ? ਪਤਾ ਲੱਗਾ ਮਿਸਿਸ ਠੀਕ ਨਹੀਂ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਸਤਿਕਾਰ ਜਿਹੜਾ ਉਹ ਤੁਹਾਡਾ ਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਚੜ੍ਹਦੀ ਕਲਾ ਸੱਚੇ ਪਾਤਸ਼ਾਹ ਕਰੇ ਤੇ ਦਿਨ ਰਾਤ ਦਾਨ ਚੁਗਣੀ ਕਰੇ ਮਹਾਰਾਜ ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ ਸੱਚੇ ਪਾਤਸ਼ਾਹ। ਤੇ ਉਹ ਮੇਰੇ ਨਾ ਜੀ ਮਿਸਿਜ ਦੇ ਪਿੱਤੇ ਦੇ ਵਿੱਚ ਨਾ ਜੀ ਪਥਰੀ ਆ।
ਓਕੇ।
ਤੇ ਉਹ ਇੱਕ ਦੋ ਵਾਰਾਂ ਡਾਕਟਰਾਂ ਨੂੰ ਦਿਖਾਇਆ ਤੇ ਉਹ ਆਂਹਦੇ ਆ ਵੀ ਇਹਦਾ ਆਪਰੇਸ਼ਨ ਵੀ ਕਰਾਉਣਾ ਪੈਣਾ, ਵੀ ਤਕਲੀਫ ਬੜਾ ਹੁੰਦੀ ਆ। ਤੇ ਉਹਦੇ ਬਾਵਜੂਦ ਮਤਲਬ ਵੀ ਇਸ ਤਰ੍ਹਾਂ ਦਰਦ ਵੀ ਹੁੰਦੀ ਆ ਤੇ ਨਾਲ ਉੱਪਰ ਛਾਲਾਂ ਵਗੈਰਾ ਆਉਂਦੀਆਂ ਵੀ ਬਹੁਤ ਪ੍ਰੋਬਲਮ ਆਉਂਦੀ ਆ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਵੀ ਮੈਂ ਕਿਹਾ ਵੀ ਜੇ ਕੋਈ ਮੇਰੀ ਹੈਲਪ ਕੀਤੀ ਜਾਵੇ ਤੇ ਬਹੁਤ ਮਿਹਰਬਾਨੀ ਹੋਊਗੀ।
ਜੀ ਜੀ, ਨਹੀਂ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਆਪਣਾ ਫੋਨ ਨੰਬਰ ਬੋਲ ਦਿਓ।
95011 ਜੀ 28467।
9501128467, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਸਾਧ ਸੰਗਤ ਜੀ, ਅੱਜ ਹਾਂਗਕਾਂਗ ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ 10,000 ਰੁਪਈਆ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ 10,000 ਨਾਲ ਮਸਲਾ ਹੱਲ ਹੋਣਾ ਨਹੀਂ, ਪਰ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨੰਬਰ ਦੇ ਉੱਤੇ ਕਾਲ ਕਰਿਓ ਤੇ ਕਾਲ ਕਰਕੇ ਤੇ
ਮੈਂ ਹਾਂਗਕਾਂਗ ਦੀ ਜਿਹੜੀ ਸੰਗਤ ਆ, ਸੱਚੇ ਪਾਤਸ਼ਾਹ ਉਹਨਾਂ ਦੀ ਵੀ ਚੜ੍ਹਦੀ ਕਲਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਉਹਨਾਂ 'ਤੇ, ਜਿਹੜੇ ਸਾਡੇ ਵਾਸਤੇ ਸਾਡਾ ਸੋਚਦੇ ਨੇ ਤੇ ਸਾਡੇ ਆਪ ਦੀ ਕਮਾਈ ਦੇ ਵਿੱਚੋਂ ਸਾਡੇ ਲਈ ਜੋ ਤਿਲ ਫੁੱਲ ਭੇਜਦੇ ਆ, ਉਹਨਾਂ 'ਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਕਰੇ।
ਜੀ ਜੀ ਜੀ।
ਤੇ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਵੀ ਤੁਸੀਂ ਸਾਡੀ ਬੜੀ ਬਾਂਹ ਫੜਦੇ ਜੇ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰੇ ਸੱਚੇ ਪਾਤਸ਼ਾਹ ਮਹਾਰਾਜ।
ਇਹ ਸਭ ਮੈਂ ਤੇ NRI ਭੈਣ ਭਰਾਵਾਂ ਦਾ ਤੇ ਸ਼ਹੀਦ ਪਰਿਵਾਰਾਂ ਦਾ ਡਾਕੀਆ ਵਾਂ, ਇੱਧਰੋਂ ਸੇਵਾ ਆਈ ਇੱਧਰ ਦੇ ਦਿੱਤੀ।
ਨਹੀਂ ਜੀ ਨਹੀਂ, ਤੁਹਾਡੇ ਵਰਗੇ ਜਿਹੜੇ ਆ ਨਾ ਇਨਸਾਨ, ਇਹ ਕੋਈ ਵਿਰਲੇ ਹੀ ਪੈਦਾ ਹੁੰਦੇ ਆ ਜੀ। ਕੋਈ ਨਹੀਂ ਕਿਸੇ ਨੂੰ 10 ਰੁਪਈਏ ਨਹੀਂ ਕੋਈ ਦਿੰਦਾ ਜੀ।
ਇਹ ਬਸ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ, ਜਿੰਨਾ ਕਿਰਪਾ ਕਰਕੇ ਸੇਵਾ ਬਖਸ਼ੀ ਆ ਤੇ NRI ਭੈਣ ਭਰਾਵਾਂ ਦਾ ਸਾਥ, ਜਿਨ੍ਹਾਂ ਦੀ ਬਦੌਲਤ ਇਹ ਸਾਰੇ ਕਾਰਜ ਚੱਲ ਰਹੇ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਸਤਿਗੁਰੂ ਅੱਗੇ ਅਰਦਾਸ, ਸੱਚੇ ਪਾਤਸ਼ਾਹ ਤੁਹਾਡੀ ਸਿੰਘਣੀ ਨੂੰ ਤੰਦਰੁਸਤੀ ਬਖਸ਼ਣ। ਤੇ ਇੱਕ ਬੇਨਤੀ ਸੰਗਤ ਦੀ ਵੀ ਆ ਤੇ ਸਾਡੀ ਵੀ ਆ ਵੀ ਗਾਂਹ ਤੋਂ ਤੁਸੀਂ ਦਾੜੀ ਜਿਹੜੀ ਆ ਨਾ ਹੀ ਕਟਾਇਓ ਤੇ ਚੰਗੀ ਗੱਲ, ਕਿਉਂਕਿ ਸ਼ਹੀਦ ਪਰਿਵਾਰ ਹੋਣ ਕਰਕੇ ਸੋਭਾ ਨਹੀਂ ਦਿੰਦੀ ਗੱਲ, ਫਿਰ ਮੈਨੂੰ ਵੀ ਉਲਾਮੇ ਮਿਲਦੇ ਆ।
ਜੀ ਜੀ। ਚਲੋ ਠੀਕ ਹੈ,
ਇਸ ਗੱਲ ਦਾ ਖਿਆਲ ਜ਼ਰੂਰ ਰੱਖਿਓ।
ਨਹੀਂ ਜੀ ਨਹੀਂ, ਮੈਂ ਜ਼ਰੂਰ ਰੱਖੂੰਗਾ ਜੀ।
ਹਾਂਜੀ ਹਾਂਜੀ, ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।